ਆਪਣੇ ਡੇਰਾ ਬਾਬਾ ਮਲਕਪੁਰੀ ਦਾ ਆਹ ਹੁੰਦੀ ਆ ਸੇਵਾ। ਆਹ ਲੱਗ ਰਹੀਆਂ ਨੇ ਬੁੜੀਆਂ ਵੀ ਸੇਵਾ ਕਰਨ, ਜਮਾ ਫ੍ਰੀ ਚ ਨੇ ਜੀ, ਕੋਈ ਪੈਸਾ ਨਹੀਂ ਲੈ ਰਹੇ। ਆਹ ਸੰਗਤ ਤੜਾਕ ਤੜਾਕ ਤੂੜੀ ਲਈ ਜਾਂਦੀ ਆ। ਆਹ ਵੀ ਸੇਵਾਦਾਰ ਖੜੇ ਨੇ ਜੀ, ਇਹ ਸੇਵਾ ਕਰਨ ਆਏ ਨੇ ਤੂੜੀ ਦੀ। ਇੱਥੇ ਗਊਆਂ ਨੂੰ ਤੂੜੀ ਜਾਂਦੀ ਹੈ ਜੀ, ਕਿਤੇ ਪਾਣੀ ਦੇ ਹੜ੍ਹ ਹੁੜ ਆ ਜਾਣਾ, ਇੱਥੋਂ ਫ੍ਰੀ ਚ ਤੂੜੀ ਚੱਕੀ ਜਾਂਦੀ ਆ। ਆਹ ਟਰਾਲੀ ਅਸੀਂ ਲੈ ਆਏ ਜੀ। ਸਾਡੇ ਨਾਲ ਇੱਕ ਆਹ ਜਵਾਕ ਆਇਆ, ਮੇਰਾ ਭਤੀਜਾ, ਇੱਕ ਆਹ ਸੀਗੇ, ਦੋ ਆ ਸੀ। ਕਹਿੰਦੇ ਹੁੰਦੇ ਨੇ ਸੇਵਾ ਨੂੰ ਲੱਗਦਾ ਮੇਵਾ, ਕਰਕੇ ਕੋਈ ਵੇਖ ਲੋ। ਹੈ ਨਾ, ਅਸੀਂ ਗਊਆਂ ਦੀ ਸੇਵਾ ਕਰਦੇ ਆ। ਸੇਵਾ ਤਾਂ ਆ ਹੁੰਦੀ ਆ। ਆਹ ਪਿਆ ਪਾਇਆ ਸੈੱਡ ਜੱਟਾਂ ਦਾ, ਇਹ ਬਾਬਿਆਂ ਨੇ ਪਾਇਆ ਹੋਇਆ ਮਲਕਪੁਰੀ ਦਾ ਡੇਰਾ ਇਹ। ਇਹ ਬਾਬੇ ਗਊਆਂ ਦੀ ਸੇਵਾ ਕਰਦੇ ਸੀਗੇ, ਹੁਣ ਵੀ ਸੇਵਾ ਜਾਰੀ ਆ। ਇਹਦੇ ਫ੍ਰੀ ਚ ਬੁੜੀਆਂ ਆਉਂਦੀਆਂ ਨੇ ਕਰਨ ਸੇਵਾ। ਇਹ ਬੁੜੀਆਂ ਹਿੰਦੂ ਨਹੀਂ ਹੈਗੀਆਂ, ਇਹ ਸਾਰੇ ਆਪਣੇ ਜ਼ਿਮੀਂਦਾਰ ਭਾਈ, ਹੋਰ ਆਪਣੇ ਮਜਬੀ ਸਿੰਘ, ਰਮਦਾਸੀਏ ਇਹ ਨੇ। ਇਹਨਾਂ 'ਚ ਪੰਡਤ ਨਹੀਂ ਹੈਗੇ ਜਾਂ ਹਿੰਦੂ ਨਹੀਂ ਹੈਗੇ ਵਾਲੇ, ਇੱਕ ਦੋ ਹੋਣਗੇ। ਆਹ ਹੁੰਦੀ ਆ ਸੇਵਾ। ਐਵੇਂ ਹੀ ਕਹਿ ਕੇ ਇਕੱਲੀ ਗਊਆਂ ਗਊਆਂ ਦੀ ਸੇਵਾ ਨਹੀਂ ਹੁੰਦੀ, ਇਹ ਕਰਕੇ ਦਿਖਾਉਣੀ ਪੈਂਦੀ ਆ। ਆ ਸਾਰੀ ਸੰਗਤ ਆ ਫ੍ਰੀ 'ਚ ਟਰਾਲੀਆਂ ਆ ਰਹੀਆਂ ਨੇ ਸਾਰੀਆਂ। ਆ ਮੈਂ ਵੀ ਹਰ ਸਾਲ ਟਰਾਲੀ ਇੱਕ ਤੂੜੀ ਦੀ ਡੇਗ ਕੇ ਜਾਣਾ, ਜਿਹੜੀ ਪੰਜ ਹਜ਼ਾਰ ਨੂੰ ਹੋਵੇ, ਜਿਹੜੀ ਦੋ ਹਜ਼ਾਰ ਨੂੰ ਹੋਵੇ। ਹਰ ਸਾਲ ਸੇਵਾ ਹੁੰਦੀ ਹੈ ਇੱਥੇ। ਕਿਤੇ ਵੀ ਤੋੜ ਪੈ ਜੇ ਗਊਆਂ ਨੂੰ, ਉੱਥੇ ਤੋਂ ਤੂੜੀ ਲੈ ਕੇ ਜਾਈ ਜਾਂਦੀ ਆ ਫ੍ਰੀ। ਇਹ ਬਾਬੇ ਵੀ ਗਾਹਾਂ ਫ੍ਰੀ ਦਿੰਦੇ ਨੇ। ਪੂਰੀ ਸੇਵਾ ਚੱਲਦੀ ਹੈ ਇੱਥੇ। ਮੇਰੇ ਹਿਸਾਬ 'ਚ ਵੀਹ ਪੱਚੀ ਦਿਨਾਂ ਤੋਂ ਲਗਾਤਾਰ ਸੇਵਾ ਚੱਲ ਰਹੀ ਆ। ਸੈੱਟ ਸਾਰਾ ਕੱਲ੍ਹ ਨੂੰ ਪੂਰਾ ਹੋ ਜੂ, ਇੱਥੇ ਬਾਹਰ ਵੀ ਹੋਰ ਧੜਾਂ ਲੱਗ ਜਾਣਗੀਆਂ। ਇੱਥੇ ਸੇਵਾ ਕਰਕੇ ਸੁੱਖਾਂ ਵੀ ਪੂਰੀਆਂ ਹੁੰਦੀਆਂ ਨੇ, ਤਾਂ ਹੀ ਸੰਗਤ ਇੱਥੇ ਵੱਧ ਚੜ੍ਹ ਕੇ ਆਉਂਦੀ ਆ। ਹੁਣ ਹਿੰਦੂਓ ਤੁਸੀਂ ਸਮਝ ਲਿਓ ਵੀ ਗਊਆਂ ਦੀ ਸੇਵਾ ਕਿਹੜਾ ਕਰਦਾ, ਨਹੀਂ ਤੁਸੀਂ ਦਿਖਾਓ ਤੁਹਾਡੇ ਕਿੱਥੇ ਨੇ ਢੇਰ ਲਾਏ ਹੋਏ। ਆ ਪਏ ਨੇ ਸਾਡੇ ਤਾਂ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।